ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਗਿਆਨੀ ਦਿੱਤ ਸਿੰਘ ਜੀ ਬਾਰੇ। ਮਹਾਨ ਸਿੱਖ ਵਿਦਵਾਨ ਗਿਆਨੀ ਦਿੱਤ ਸਿੰਘ ਜੀ, ਜਿਸ ਨੇ ਕਿ ਸਵਾਮੀ ਦਯਾਨੰਦ ਨੂੰ ਤਿੰਨ ਵਾਰ ਹਰਾਇਆ। ਗਿਆਨੀ ਦਿੱਤ ਸਿੰਘ ਸਿੱਖ ਕੌਮ ਦਾ ਚਮਕਦਾ ਸਿਤਾਰਾ, ਜਿਨ੍ਹਾਂ ਦੀ ਜੀਵਨ ਕਹਾਣੀ ਅੱਜ ਵੀ ਦਿਲਾਂ ਦੇ ਵਿੱਚ ਜੋਸ਼ ਭਰ ਦਿੰਦੀ ਏ। ਗਿਆਨੀ ਦਿੱਤ ਸਿੰਘ ਅਜਿਹਾ ਨਾਮ ਜਿਸ ਨੇ ਕਿ ਸਿੱਖੀ ਦੀ ਡੁੱਬਦੀ ਬੇੜੀ ਨੂੰ ਕੰਢੇ ਲਾਇਆ। ਇਹ ਮਹਾਨ ਵਿਦਵਾਨ ਸਿੰਘ ਸਭਾ ਲਹਿਰ ਦਾ ਮੋਢੀ ਤੇ ਪੰਜਾਬੀ ਪੱਤਰਕਾ ਦਾ ਪਿਤਾਮਾ, ਸਮਾਜ ਸੁਧਾਰਕ ਤੇ ਸਿੱਖ ਪੰਥ ਦਾ ਅਣਥੱਕ ਸਿਪਾਹੀ ਸੀ। ਇੱਕੀ ਅਪ੍ਰੈਲ ਅਠਾਰਾਂ ਸੌ ਪੰਜਾਹ ਨੂੰ ਪਟਿਆਲੇ ਦੇ ਪਿੰਡ ਕਲੌੜ ਦੀ ਪਵਿੱਤਰ ਧਰਤੀ ਤੇ ਭਾਈ ਦੀਵਾਨ ਸਿੰਘ ਤੇ ਮਾਤਾ ਰਾਮ ਕੌਰ ਜੀ ਦੀ ਕੁੱਖੋਂ ਜਨਮਿਆ ਇਹ ਲਾਲ, ਜਿਸ ਦਾ ਕਿ ਮੁੱਢਲਾ ਨਾਮ ਦਿੱਤਾ ਰਾਮ ਸੀ। ਅੱਜ ਵੀ ਉਸ ਪਿੰਡ ਵਿੱਚ ਗਿਆਨੀ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਦੀਆਂ ਸੋਹਣੀਆਂ ਇਮਾਰਤਾਂ ਸਿੱਖੀ ਦੀ ਸੇਵਾ ਦੀ ਗਾਥਾ ਸੁਣਾਉਂਦੀਆਂ ਨੇ। ਨਿੱਕੀ ਉਮਰ ਦੇ ਵਿੱਚ ਹੀ ਗਿਆਨੀ ਜੀ ਦੇ ਮਨ ਵਿੱਚ ਵਿੱਦਿਆ ਦੀ ਜੋਤ ਜਗੀ। ਪਿੰਡ ਤਿਉੜ ਵਿੱਚ ਬਾਬਾ ਗੁਰਬਖਸ਼ ਸਿੰਘ ਜੀ, ਜੋ ਕਿ ਡੇਰਾ ਬਾਬਾ ਗੁਲਾਬ ਦਾਸੀ ਜੀ ਮਹਾਤਮਾ ਸਨ, ਉਹਨਾਂ ਦੀ ਛਤਰ ਛਾਇਆ ਵਿੱਚ ਗਿਆਨ ਦੀਆਂ ਮਣਕਿਆਂ ਵਰਗੀਆਂ ਉਹਨਾਂ ਨੇ ਸਿੱਖਿਆਵਾਂ ਪ੍ਰਾਪਤ ਕੀਤੀਆਂ। ਗਿਆਨੀ ਦਿੱਤ ਸਿੰਘ ਜੀ ਦਾ ਅਠਾਰਾਂ ਸੌ ਬਹੱਤਰ ਵਿੱਚ ਸੰਤ ਭਾਗ ਸਿੰਘ ਜੀ ਦੀ ਬੇਟੀ ਬੀਬੀ ਬਿਸ਼ਨੀ ਨਾਲ ਉਹਨਾਂ ਦਾ ਵਿਆਹ ਹੋਇਆ ਤੇ ਇਸ ਤੋਂ ਬਾਅਦ ਉਹ ਲਾਹੌਰ ਆ ਗਏ ਤੇ ਇੱਥੇ ਉਹਨਾਂ ਨੇ ਸੰਤ ਦੇਸਾ ਸਿੰਘ ਜੀ ਪਾਸੋਂ ਹੋਰ ਗਿਆਨ ਪ੍ਰਾਪਤ ਕੀਤਾ। ਲਾਹੌਰ ਦੇ ਵਿੱਚ ਭਾਈ ਜਵਾਹਰ ਸਿੰਘ ਤੇ ਓਰੀਐਂਟਲ ਕਾਲਜ ਦੇ ਪ੍ਰੋਫੈਸਰ ਗਿਆਨੀ ਗੁਰਮੁਖ ਸਿੰਘ ਜੀ ਦੀ ਸੰਗਤ ਨੇ ਉਹਨਾਂ ਦੇ ਜੀਵਨ ਨੂੰ ਇੱਕ ਨਵਾਂ ਮੋੜ ਦਿੱਤਾ। ਉਹਨਾਂ ਦੀ ਪ੍ਰੇਰਣਾ ਦੇ ਨਾਲ ਦਿੱਤਾ ਰਾਮ ਅੰਮ੍ਰਿਤ ਛਕ ਕੇ ਦਿੱਤ ਸਿੰਘ ਬਣਿਆ। ਲਾਹੌਰ ਦੀ ਪੰਜਾਬ ਯੂਨੀਵਰਸਿਟੀ ਤੋਂ ਪੜ੍ਹਾਈ ਪੂਰੀ ਕਰਕੇ ਅਠਾਰਾਂ ਸੌ ਅਠੱਤਰ ਵਿੱਚ ਉਹ ਓਰੀਐਂਟਲ ਕਾਲਜ ਵਿੱਚ ਪ੍ਰੋਫੈਸਰ ਲੱਗ ਗਏ ਸਨ। ਉਸ ਵਕਤ ਸਿੱਖ ਕੌਮ ਤੇ ਮੁਸੀਬਤਾਂ ਦੇ ਬੱਦਲ ਮੰਡਰਾ ਰਹੇ ਸਨ। ਅਠਾਰਾਂ ਸੌ ਇਕਾਹਠ ਦੀ ਮਰਦਮਸ਼ੁਮਾਰੀ ਦੇ ਵਿੱਚ ਸਿੱਖਾਂ ਦੀ ਗਿਣਤੀ ਘਟ ਕੇ ਵੀਹ ਲੱਖ ਦੇ ਕਰੀਬ ਰਹਿ ਗਈ ਸੀ। ਅੰਗਰੇਜ਼ਾਂ ਦੀ ਸਰਪ੍ਰਸਤੀ ਦੇ ਵਿੱਚ ਈਸਾਈ ਮਤ ਦਾ ਪ੍ਰਚਾਰ ਇੰਨਾ ਵਧਿਆ ਕਿ ਵੱਡੇ ਵੱਡੇ ਸਿੱਖ ਘਰਾਣਿਆਂ ਦੇ ਬੱਚੇ ਵੀ ਸਿੱਖੀ ਨੂੰ ਤਿਆਗ ਕੇ ਈਸਾਈ ਬਣਨ ਲੱਗੇ ਸਨ। ਇਸ ਤੂਫਾਨ ਨੂੰ ਰੋਕਣ ਲਈ ਇੱਕ ਅਕਤੂਬਰ ਅਠਾਰਾਂ ਸੌ ਤਿਹੱਤਰ ਨੂੰ ਸ੍ਰੀ ਗੁਰੂ ਸਿੰਘ ਸਭਾ ਅੰਮ੍ਰਿਤਸਰ ਦੀ ਨੀਂਹ ਰੱਖੀ ਗਈ। ਸਰਦਾਰ ਠਾਕੁਰ ਸਿੰਘ ਸੰਧਾਵਾਲੀਆ ਪ੍ਰਧਾਨ ਤੇ ਪ੍ਰੋਫੈਸਰ ਗੁਰਮੁਖ ਸਿੰਘ ਸਕੱਤਰ ਤੇ ਗਿਆਨੀ ਦਿੱਤ ਸਿੰਘ ਜੀ ਨੂੰ ਦਫ਼ਤਰੀ ਜ਼ਿੰਮੇਵਾਰੀ ਸੌਂਪੀ ਗਈ। ਕੁਝ ਸਮੇਂ ਬਾਅਦ ਹੀ ਇਹ ਸਭਾ ਆਪਣੇ ਅਸਲ ਮਕਸਦ ਤੋਂ ਭਟਕਣ ਲੱਗੀ। ਸਿੰਘ ਸਭਾ ਦੇ ਸਰਪ੍ਰਸਤ ਬਾਬਾ ਖੇਮ ਸਿੰਘ ਜੀ ਬੇਦੀ ਗੁਰਮਰਯਾਦਾ ਤੋਂ ਉਲਟ ਚੱਲਣ ਲੱਗੇ। ਉਹ ਕਿਰਪਾਨ ਦੇ ਨਾਲ ਜਨੇਊ ਪਹਿਨਣ ਲੱਗੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬੈਠਣ ਲੱਗੇ ਤੇ ਦਰਬਾਰ ਸਾਹਿਬ ਦੇ ਵਿੱਚ ਮੂਰਤੀਆਂ ਸਥਾਪਿਤ ਕਰ ਦਿੱਤੀਆਂ। ਇੱਧਰ ਗਿਆਨੀ ਦਿੱਤ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਜੀ ਨੇ ਹਾਰ ਨਾ ਮੰਨੀ। ਦੋ ਨਵੰਬਰ ਅਠਾਰਾਂ ਸੌ ਉਨਾਸੀ ਨੂੰ ਸ੍ਰੀ ਗੁਰੂ ਸਿੰਘ ਸਭਾ ਲਾਹੌਰ ਦੀ ਸਥਾਪਨਾ ਕੀਤੀ, ਜਿਸ ਦੇ ਪ੍ਰਧਾਨ ਬੂਟਾ ਸਿੰਘ ਤੇ ਸਕੱਤਰ ਪ੍ਰੋਫੈਸਰ ਗੁਰਮੁਖ ਸਿੰਘ ਬਣੇ। ਗਿਆਨੀ ਜੀ ਦੀ ਸੰਪਾਦਨਾ ਦੇ ਵਿੱਚ ਲਾਹੌਰ ਤੋਂ ਖਾਲਸਾ ਅਖਬਾਰ ਛਪਣ ਲੱਗਾ, ਜਿਸ ਨੇ ਕਿ ਸਿੱਖੀ ਪ੍ਰਚਾਰ ਦੇ ਵਿੱਚ ਅੱਗ ਲਾ ਦਿੱਤੀ। ਮੜੀ ਮਸਾਣਾ ਤੇ ਥਿੱਤਾਂ ਵਰਤਾਂ ਤੇ ਹੋਰ ਸਮਾਜਿਕ ਕੁਰੀਤੀਆਂ ਦੇ ਖਿਲਾਫ ਗਿਆਨੀ ਜੀ ਨੇ ਬੜੀ ਜ਼ੋਰਦਾਰ ਆਵਾਜ਼ ਉਠਾਈ। ਉਹਨਾਂ ਦੀਆਂ ਲਿਖਤਾਂ ਨੇ ਲੋਕਾਂ ਦੇ ਮਨਾਂ ਵਿੱਚੋਂ ਝੂਠੇ ਕਰਮਕਾਂਡਾਂ ਨੂੰ ਕੱਢ ਕੇ ਸਿੱਖੀ ਦੇ ਰਾਹ ਤੇ ਪਾਇਆ। ਆਰੀਆ ਸਮਾਜ ਦੇ ਸਵਾਮੀ ਦਯਾਨੰਦ ਜੀ, ਜੋ ਕਿ ਭਗਤ ਕਬੀਰ ਜੀ ਅਤੇ ਸਿੱਖ ਗੁਰੂ ਸਾਹਿਬਾਨਾਂ ਦੇ ਖਿਲਾਫ ਜ਼ਹਿਰ ਉਗਲਦੇ ਸੀ, ਜਿਸ ਨੂੰ ਕਿ ਗਿਆਨੀ ਜੀ ਨੇ ਧਰਮ ਬਹਿਸ ਵੇਦਾਂ ਸੰਸਕ੍ਰਿਤ ਦੇ ਸੰਵਾਦ ਵਿੱਚ ਚੰਗੀ ਧੂੜ ਚਟਾਈ। ਫਿਰ ਤੇ ਫਿਰ ਸਵਾਮੀ ਦਯਾਨੰਦ ਜੀ ਨੇ ਮੁੜ ਪੰਜਾਬ ਵੱਲ ਕਦੇ ਮੂੰਹ ਨਾ ਕੀਤਾ। ਗਿਆਨੀ ਜੀ ਨੇ ਗੁੱਗਾ ਗਪੌੜਾ, ਮੀਰਾ ਮਨੌਤ, ਸੁਲਤਾਨ ਪੁਆੜਾ, ਨਕਲੀ ਸਿੱਖ ਪ੍ਰਬੋਧ, ਦੁਰਗਾ ਪ੍ਰਬੋਧ ਸਮੇਤ ਬਹੱਤਰ ਪੁਸਤਕਾਂ ਲਿਖੀਆਂ, ਜਿਨ੍ਹਾਂ ਨੇ ਕਿ ਸਿੱਖੀ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਪਾਇਆ। ਜਦੋਂ ਬਾਬਾ ਖੇਮ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬੈਠਣਾ ਨਾ ਛੱਡਿਆ ਤੇ ਮੂਰਤੀ ਪੂਜਾ ਨਾ ਛੱਡੀ, ਤਾਂ ਗਿਆਨੀ ਜੀ ਨੇ ਸਾਥੀਆਂ ਨਾਲ ਮਿਲ ਕੇ ਉਹਨਾਂ ਦਾ ਬੋਰੀਆ ਬਿਸਤਰਾ ਚੁੱਕ ਕੇ ਬਾਹਰ ਸੁੱਟ ਦਿੱਤਾ ਤੇ ਮੂਰਤੀਆਂ ਨੂੰ ਭੰਨ ਤੋੜ ਕੇ ਵਗਾਹ ਮਾਰਿਆ। ਸੈਂਤੀ ਸਿੰਘ ਸਭਾਵਾਂ ਨੂੰ ਕਾਇਮ ਕਰਕੇ ਸਿੱਖੀ ਦੇ ਪ੍ਰਚਾਰ ਨੂੰ ਮੁੜ ਅੱਗੇ ਵਧਾਇਆ। ਗਿਆਨੀ ਜੀ ਦੀ ਸਭ ਤੋਂ ਵੱਡੀ ਦੇਣ ਸੀ ਖਾਲਸਾ ਕਾਲਜ ਅੰਮ੍ਰਿਤਸਰ, ਜਿਸ ਦੀ ਸਥਾਪਨਾ ਲਈ ਉਹਨਾਂ ਨੇ ਦਿਨ ਰਾਤ ਇੱਕ ਕਰ ਦਿੱਤਾ ਸੀ। ਪਰ ਤਰਾਸਦੀ ਦੀ ਗੱਲ ਇਹ ਹੈ ਕਿ ਇੰਨਾ ਵੱਡਾ ਵਿਦਵਾਨ ਵੀ ਜਾਤੀਵਾਦ ਵਰਗੇ ਕੋਹੜ ਤੋਂ ਨਹੀਂ ਬਚ ਸਕਿਆ। ਗਿਆਨੀ ਜੀ ਰਵਿਦਾਸੀਆ ਸਿੱਖ ਜਾਤੀ ਨਾਲ ਸੰਬੰਧਿਤ ਹੋਣ ਕਾਰਨ ਹਾਲਾਤ ਇਹ ਸਨ ਕਿ ਜਿੱਥੇ ਵੀ ਗਿਆਨੀ ਜੀ ਨੂੰ ਕਥਾ ਕਰਨ ਲਈ ਬੁਲਾਇਆ ਜਾਂਦਾ, ਉੱਥੇ ਕਥਾ ਕਰਨ ਉਪਰੰਤ ਉਹਨਾਂ ਨੂੰ ਨੁੱਕਰ ਵਿੱਚ ਬੈਠਣ ਲਈ ਕਿਹਾ ਜਾਂਦਾ। ਦੇਗ ਪ੍ਰਸਾਦ ਸੁੱਟ ਕੇ ਜਾਂ ਜੋੜੇ ਘਰ ਵਿੱਚ ਜਾ ਕੇ ਨਸੀਬ ਹੋਇਆ ਕਰਦਾ ਸੀ। ਜਿੱਥੇ ਇਹੋ ਜਿਹੇ ਵਿਦਵਾਨ ਦੇ ਨਾਮ ਤੇ ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ ਸਕੂਲ ਕਾਲਜ ਹੋਣੇ ਚਾਹੀਦੇ ਸਨ, ਉੱਥੇ ਉਹਨਾਂ ਦੀਆਂ ਅੱਜ ਲਿਖਤਾਂ ਲੱਭਣੀਆਂ ਵੀ ਮੁਸ਼ਕਲ ਹੋ ਗਈਆਂ ਨੇ। ਸਿੱਖ ਪੰਥ ਲਈ ਦਿਨ ਰਾਤ ਇੱਕ ਕਰਕੇ ਸਿੱਖਾਂ ਦੀ ਗਿਣਤੀ ਵਿੱਚ ਵਾਧਾ ਕਰਨ ਵਾਲੇ ਇਸ ਮਹਾਨ ਵਿਦਵਾਨ, ਇਸ ਮਹਾਨ ਸ਼ਖਸੀਅਤ ਨੂੰ ਅੱਜ ਵੀ ਉਹ ਸਨਮਾਨ ਨਹੀਂ ਮਿਲਿਆ ਤੇ ਨਾ ਹੀ ਮਿਲਣ ਦੀ ਕੋਈ ਆਸ ਨਜ਼ਰ ਆ ਰਹੀ। ਅੰਤ ਭਾਈ ਸਾਹਿਬ ਜੀ ਬਵੰਜਾ ਸਾਲ ਦੇ ਮਹਾਨ ਜੀਵਨ ਨੂੰ ਸੰਕੋਚਦੇ ਹੋਏ ਛੇ ਸਤੰਬਰ ਉੱਨੀ ਸੌ ਇੱਕ ਨੂੰ ਸਿੱਖ ਪੰਥ ਦੇ ਹਿੱਤਾਂ ਵਿੱਚ ਜੂਝਦਿਆਂ ਇਹ ਮਹਾਨ ਸੂਰਮਾ ਸਦਾ ਲਈ ਅਲਵਿਦਾ ਕਹਿ ਗਿਆ। ਗਿਆਨੀ ਦਿੱਤ ਸਿੰਘ ਜੀ ਸਿੱਖੀ ਦਾ ਸੱਚਾ ਸਿਪਾਹੀ, ਜਿਸ ਦੀ ਗੂੰਜ ਸਦੀਆਂ ਤੱਕ ਰਹੇਗੀ। ਗਿਆਨੀ ਦਿੱਤ ਸਿੰਘ ਜੀ ਦੀ ਸਿੱਖ ਪੰਥ ਨੂੰ ਦਿੱਤੀ ਗਈ ਇਸ ਮਹਾਨ ਦੇਣ ਲਈ ਸਾਡੇ ਵੱਲੋਂ ਕੀਤੀ ਗਈ ਇਹ ਨਿਮਾਣੀ ਜਿਹੀ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।